ਸਿਆਸਤ ਬੜੀ ਭਖੀ ਹੋਈ ਹੈ। ਇੱਕ ਪਾਸੇ ਬਾਹਰ ਦਾ ਰਸਤਾ ਦਿਖਾਇਆ ਜਾਂਦਾ, ਦੂਜੇ ਪਾਸੇ ਉਸੇ ਫੈਸਲਿਆਂ ਨੂੰ ਰੱਦ ਕਰਨ ਦੀਆਂ ਗੱਲਾਂ ਆ ਰਹੀਆਂ ਨੇ। ਬਾਗੀ ਕੁਝ ਕਹਿ ਰਹੇ ਆ, ਜਿਹੜੇ ਅੰਦਰ ਹੀ ਹਾਲੇ ਪਾਰਟੀ ਦੇ ਆਪਣੇ ਆਪ ਨੂੰ ਮਹਿਫੂਜ਼ ਸਮਝੀ ਜਾਂਦੇ ਆ, ਉਹ ਕੁਝ ਕਹਿ ਰਹੇ ਆ। ਉਧਰੋਂ pardeep kaler ਵਾਲਾ ਕਲੇਸ਼, ਬਹੁਤ ਸਾਰੀਆਂ ਗੱਲਾਂ shiromani akali dal ਦੇ ਸਿਆਸਤ ਦੇ ਅੰਦਰ ਘੁੰਮ ਰਹੀਆਂ।
ਇਸ ਟਾਈਮ ਤੇ shiromani akali dal ਤੇ ਆਪਸੀ ਖਿੱਚੋਤਾਣ ਕਰਕੇ ਤਮਾਸ਼ੇ ਦਾ ਪਾਤਰ ਬਣੀ ਹੋਈ ਆ। ਜਿੰਨਾ shiromani akali dal ਦੇ ਵਿੱਚ ਤਮਾਸ਼ਾ ਹੋ ਰਿਹਾ, ਓਨਾ ਹੋਰ ਕਿਸੇ ਪਾਰਟੀ ਦੇ ਵਿੱਚ ਹੋ ਰਿਹਾ। ਕਦੀ ਕਾਂਗਰਸ ਪਾਰਟੀ ਦੇ ਵਿੱਚ ਕੀ ਕੁਝ ਚੱਲ ਰਿਹਾ ਕਿਸੇ ਨੂੰ ਪਤਾ ਨਹੀਂ, ਬੀਜੇਪੀ ਦੇ ਵਿੱਚ ਕੀ ਕੁਝ ਚੱਲ ਰਿਹਾ ਕਿਸੇ ਨੂੰ ਪਤਾ ਨਹੀਂ ਹੈ, ਝਾੜੂ ਵਾਲਿਆਂ ਦੇ ਵਿੱਚ ਕੀ ਕੁਝ ਚੱਲ ਰਿਹਾ ਕਿਸੇ ਨੂੰ ਪਤਾ ਨਹੀਂ ਹੈ। shiromani akali dal ਦੇ ਵਿੱਚ ਇੱਕ ਧੜੇ ਨੂੰ ਛਿੱਕ ਆਉਂਦੀ ਹੈ ਤੇ ਉਹ ਇਸ਼ੂ ਬਣ ਜਾਂਦਾ ਹੈ ਨਾ। ਹੁਣ ਰਹੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਕੱਲ੍ਹ ਬੰਦੇ ਕੱਢੇ ਨੇ ਅੱਠ ਜਾਣੇ, ਜਿਨ੍ਹਾਂ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕੱਢਤਾ, ਉਹਨਾਂ ਦਾ ਮੁੰਡਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਰੱਖ ਲਿਆ, ਪਰਮਿੰਦਰ ਸਿੰਘ ਢੀਂਡਸਾ ਨੂੰ ਕੱਢਤਾ ਤੇ ਸੁਖਦੇਵ ਸਿੰਘ ਢੀਂਡਸਾ ਨੂੰ ਰੱਖ ਲਿਆ। ਮਤਲਬ ਇੱਧਰੋਂ ਬਾਪੂ ਰੱਖ ਲਿਆ ਤੇ ਮੁੰਡਾ ਕੱਢ ਲਿਆ, ਉੱਧਰੋਂ ਬਾਪੂ ਕੱਢਤਾ ਤੇ ਮੁੰਡਾ ਰੱਖ ਲਿਆ। ਹੁਣ ਰਹੀ ਗੱਲ ਕਿ ਜਿਵੇਂ ਬੀਤੀ ਦਿਨ ਅਨੁਸ਼ਾਸਨੀ ਕਮੇਟੀ ਦੇ ਜਿਹੜੇ ਚੇਅਰਮੈਨ balwinder singh bhunder ਸਾਹਿਬ ਆ, ਉਹਨਾਂ ਨੇ ਅੱਠ ਬੰਦੇ ਕੱਢਤੇ, ਕਿਉਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਡਾਇਰੈਕਸ਼ਨ ਹੋਏਗੀ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਹੁਣ ਕੀ shiromani akali dal ਦਾ ਜਿਹੜਾ ਵਿਧਾਨ ਆ, ਉਹਦੇ 'ਚ ਸਾਰੇ ਜਿਹੜੇ ਕਿਸੇ ਨੂੰ ਕੱਢਣਾ ਤੇ ਕਿਸੇ ਨੂੰ ਸ਼ਾਮਲ ਕਰਵਾਉਣਾ, ਇਹ ਸਰਪ੍ਰਸਤ ਕੋਲ ਅਧਿਕਾਰ ਹੈ ਕਿ ਨਹੀਂ ਜਾਂ ਪਾਰਟੀ ਪ੍ਰਧਾਨ ਕੋਲ ਹੈ ਨਾ, ਇਹ ਸਭ ਤੋਂ ਵੱਡਾ ਸਵਾਲ ਆ। ਹੁਣ ਤੁਹਾਨੂੰ ਯਾਦ ਹੋਏਗਾ ਪਿੱਛੇ ਜੇ ਆਂਗਣਵਾੜੀ ਵਰਕਰ ਯੂਨੀਅਨ ਦੀ ਪ੍ਰਧਾਨ ਹਰਗੋਬਿੰਦ ਕੌਰ
ਜੀ,
ਉਹ ਪਹਿਲੇ ਦਿਨ ਹੀ ਪਾਰਟੀ 'ਚ ਸ਼ਾਮਲ ਹੁੰਦੀ ਆ ਤੇ ਉਹਨੂੰ ਪਹਿਲੇ ਦਿਨ ਹੀ ਸੁਖਬੀਰ ਸਿੰਘ ਬਾਦਲ ਹੋਣੀ shiromani akali dal ਇਸਤਰੀ ਵਿੰਗ ਦਾ ਪ੍ਰਧਾਨ ਬਣਾ ਦਿੰਦੇ ਹੈਗੇ ਨੇ। ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਕੋਲ ਪਾਵਰ ਆ। ਜੇ ਉਦਣ ਸਰਪ੍ਰਸਤ ਕੋਲ ਪਾਵਰ ਹੁੰਦੀ, ਸੁਖਦੇਵ ਸਿੰਘ ਢੀਂਡਸਾ ਕੋਲ ਹੁੰਦੀ, ਤੇ ਉਹਨੂੰ ਰੋਕ ਸਕਦੇ ਸੀ ਵੀ ਘੱਟੋ ਘੱਟ ਇਹਨੂੰ ਜਨਰਲ ਸੈਕਟਰੀ ਬਣਾਓ, ਸੈਕਟਰੀ ਬਣਾਓ, ਵਾਈਸ ਪ੍ਰੈਜ਼ੀਡੈਂਟ ਬਣਾਓ, ਘੱਟੋ ਘੱਟ ਇੱਕ ਅੱਧਾ ਪੌੜੀ ਦਾ ਡੰਡਾ ਤੇ ਚੜਾਓ। ਤੁਸੀਂ ਸਿੱਧੀ ਟੀਸੀ ਟੀਸੀ ਤੇ ਬਿਠਾ ਦਿੱਤਾ ਹੈਗਾ। ਇਹ ਵੀ ਜਿਹੜਾ ਮਸਲਾ, ਕਿਉਂਕਿ ਪਿੱਛੇ ਜੇ ਅਕਾਲੀ ਦਲ ਨੇ ਕੀ ਕੀਤਾ, ਜਦੋਂ ਅਕਾਲੀ ਦਲ ਨੇ ਆਪਣੇ ਸਾਰੇ ਜਿਹੜੇ ਢਾਂਚੇ ਨੇ ਭੰਗ ਕਰ ਦਿੱਤੇ, ਨਵੇਂ ਸਿਰ ਤੋਂ ਡੈਲੀਗੇਟ ਬਣਾਏ ਜਾ ਰਹੇ ਨੇ, ਉਹਦੇ 'ਚ ਵਰਕਿੰਗ ਕਮੇਟੀ ਨੇ ਜਿਹੜੇ ਸਾਰੇ ਅਧਿਕਾਰ ਨੇ ਉਹ ਕਿਹਨੂੰ ਦਿੱਤੇ ਨੇ? ਸੁਖਬੀਰ ਸਿੰਘ ਬਾਦਲ ਨੂੰ, ਕਿ ਅਗਲੇ ਹੁਕਮਾਂ ਤੱਕ ਸੁਖਬੀਰ ਸਿੰਘ ਬਾਦਲ ਕੋਲ ਸਾਰੇ ਅਧਿਕਾਰ ਹੋਣਗੇ। ਤੇ ਮੈਨੂੰ ਲੱਗਦਾ ਕਿ ਪਾਰਟੀ ਦੇ ਵਿੱਚ ਕਿਸੇ ਨੂੰ ਕੱਢਣਾ, ਕਿਸੇ ਨੂੰ ਨਿਯੁਕਤ ਕਰਨਾ, ਉਹ ਪਾਰਟੀ ਪ੍ਰਧਾਨ ਕੋਲ ਹੀ ਹੁੰਦੇ ਨੇ ਜ਼ਿੰਮੇਵਾਰੀਆਂ, ਸਰਪ੍ਰਸਤ ਕੋਲ ਨਹੀਂ ਹੁੰਦੀਆਂ। ਸਰਪ੍ਰਸਤ ਇੱਕ ਇੱਕ ਓਨਰ ਵਾਲਾ ਰੁਤਬਾ ਹੁੰਦਾ। ਜਿਵੇਂ ਬੀਜੇਪੀ ਨੇ ਨਹੀਂ ਸੀ ਇੱਕ ਮਾਰਗਦਰਸ਼ਨ ਬਣਾਇਆ ਹੈਗਾ, ਉਹ ਸਾਰੇ ਇੱਕ ਓਨਰ ਹੈਗੇ, ਸਾਡੇ ਪੁਰਾਣੇ ਨੇ ਜਿਨ੍ਹਾਂ ਨੇ ਪਾਰਟੀ ਨੂੰ ਖੜਾ ਕੀਤਾ, ਕੰਮ ਕੀਤਾ, ਮਿਹਨਤੀ ਹੀ, ਤੇ ਹੁਣ ਉਹਨਾਂ ਦੀ ਜਿਹੜੀ ਇਸ ਅਵਸਥਾ ਦੇ ਵਿੱਚ ਇੱਕ ਜਿਵੇਂ ਲਾਲ ਕ੍ਰਿਸ਼ਨ ਅਡਵਾਨੀ ਹੋਣੀ, ਬਾਬਰੀ ਮਸਜਿਦ ਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਦਾ ਕਿੱਡਾ ਵੱਡਾ ਯੋਗਦਾਨ ਸੀ। ਉਹਨੂੰ ਚਾਹੇ ਉਹਦੇ ਅੱਜ ਹੋਰ ਸੰਦਰਭ ਦੇ ਵਿੱਚ ਆਪਾਂ ਦੇਖਦੇ ਕਿ ਬਾਬਰੀ ਮਸਜਿਦ ਢਾਹ ਕੇ ਮੰਦਰ ਬਣਨਾ ਚਾਹੀਦਾ ਕਿ ਨਹੀਂ ਬਣਨਾ, ਉਹ ਇੱਕ ਰਹਿੰਦੀ ਦੁਨੀਆ ਤੱਕ ਉਹ ਸਵਾਲ ਖੜੇ ਹੋਣੇ ਆ, ਉਹ ਸਵਾਲ ਰਹਿਣੇ ਹੈਗੇ ਨੇ, ਪਰ ਉਹਨੂੰ ਮਾਰਗਦਰਸ਼ਨ ਦੇ ਵਿੱਚ ਰੱਖ ਪਾ ਕੇ ਰੱਖਿਆ। ਇੱਦਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਹੈ, ਸੁਖਬੀਰ ਸਿੰਘ ਬਾਦਲ ਪ੍ਰਧਾਨ, ਸਰਪ੍ਰਸਤ ਕੌਣ ਹੈ? ਸੁਖਦੇਵ ਸਿੰਘ ਢੀਂਡਸਾ ਨੇ। ਪਹਿਲਾਂ ਸਰਪ੍ਰਸਤ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ ਸਾਹਿਬ। ਉਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਨੂੰ ਬਣਾ ਦਿੱਤਾ ਗਿਆ ਜਦੋਂ ਦੁਬਾਰਾ ਸ਼ਾਮਲ ਹੋਏ। ਤੇ ਇੱਕ ਸਰਪ੍ਰਸਤ ਕੀ ਅਕਾਲੀ ਦਲ ਦੇ ਵਿਧਾਨ ਦੇ ਵਿੱਚ ਜਾਂ ਅਕਾਲੀ ਦਲ ਦੇ ਢਾਂਚੇ ਦੇ ਵਿੱਚ ਉਹਦੇ ਕੋਲ ਅਧਿਕਾਰ ਹੈ? ਹੁਣ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਅੱਠ ਜਣੇ ਕੱਢ ਦਿੱਤੇ, ਅੱਜ ਇਹ ਮੀਟਿੰਗ ਕਰਕੇ ਉਹ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਫੈਸਲਾ ਉਹਨੂੰ ਰੱਦ ਕਰਦੇ ਨੇ। ਮੈਨੂੰ ਲੱਗਦਾ ਕਿ ਜ਼ਿਆਦਾ ਜਿਹੜਾ ਅਗਰ ਕਾਨੂੰਨੀ ਤੌਰ 'ਤੇ ਜਾਂ ਵਿਧਾਨਕ ਤੌਰ 'ਤੇ ਅਕਾਲੀ ਦਲ ਦਾ ਦੇਖੀ ਜਾਵੇ, ਉਹਦੇ 'ਚ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਕੱਢੇ ਆ, ਜਿਹੜੇ ਕੱਢੇ ਨੇ ਉਹਨਾਂ ਨੂੰ ਵਾਪਸ ਤੇ ਨਹੀਂ ਲਿਆ ਜਾ ਸਕਦਾ। ਹੁਣ ਇਸ ਮਸਲੇ ਦੇ ਵਿੱਚ ਅਕਾਲੀ ਦਲ ਦਾ ਪ੍ਰੈਸ ਨੋਟ ਵੀ ਆ ਗਿਆ, ਦੋਨਾਂ ਧਿਰਾਂ ਦਾ ਆ ਗਿਆ। ਜਿਹੜੇ ਤੇ ਉਹ ਨੇ ਅਕਾਲੀ ਦਲ, ਅਕਾਲੀ ਦਲ ਕੀ ਕਹਿੰਦਾ ਹੈਗਾ? ਅਕਾਲੀ ਦਲ ਕਹਿੰਦਾ ਕਿ ਢੀਂਡਸਾ ਕੋਲ ਅਨੁਸ਼ਾਸਨੀ ਕਮੇਟੀ ਦੀ ਕਾਰਵਾਈ ਰੋਕਣ ਦਾ ਕੋਈ ਅਧਿਕਾਰ ਨਹੀਂ ਆ। ਉਹਨਾਂ ਅਕਾਲੀ ਦਲ ਨੇ ਕਿਹਾ ਕਿ ਅੱਜ ਪਾਰਟੀ ਦੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਕੋਲ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੀ ਕਾਰਵਾਈ ਰੋਕਣ ਦਾ ਅਧਿਕਾਰ ਨਹੀਂ ਆ। ਅਨੁਸ਼ਾਸਨੀ ਕਮੇਟੀ ਨੇ ਬੀਤੇ ਕੱਲ੍ਹ ਪਾਰਟੀ ਵਿਰੋਧੀ ਗਤੀਵਿਧੀਆਂ ਲਈ ਅੱਠ ਆਗੂਆਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਸੀ। ਜਾਰੀ ਬਿਆਨ ਦੇ ਵਿੱਚ balwinder singh bhunder ਨੇ ਕਿਹਾ ਕਿ ਸੁਖਦੇਵ ਸਿੰਘ ਢੀਂਡਸਾ ਇੱਕ ਸੀਨੀਅਰ ਆਗੂ ਹਨ, ਜਿਨ੍ਹਾਂ ਨੂੰ ਪਤਾ ਹੋਣਾ ਚਾਹੀਦਾ ਕਿ ਪਾਰਟੀ ਦੇ ਸਰਪ੍ਰਸਤ ਪਾਰਟੀ ਦੇ ਕਿਸੇ ਵੀ ਫੈਸਲੇ ਨੂੰ ਪਲਟ ਨਹੀਂ ਸਕਦੇ। ਔਰ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਪਾਰਟੀ ਦੇ ਆਗੂਆਂ ਦੇ ਵਰਕਰਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਨਾ ਹੋਣ ਲਈ ਆਖਣ ਦੀ ਥਾਂ ਸੁਖਦੇਵ ਸਿੰਘ ਢੀਂਡਸਾ ਨੇ ਪਾਰਟੀ ਵਿੱਚੋਂ ਕੱਢੇ ਆਗੂਆਂ ਦੀ ਅਗਵਾਈ ਕਰਨ ਨੂੰ ਤਰਜੀਹ ਦਿੱਤੀ ਹੈ ਤੇ ਹੁਣ ਪਾਰਟੀ ਦੇ ਸੰਵਿਧਾਨ ਮੁਤਾਬਕ ਲਏ ਫੈਸਲਿਆਂ ਨੂੰ ਪਲਟਣ ਵਾਸਤੇ ਅਖੌਤੀ ਤਾਨਾਸ਼ਾਹ ਵਜੋਂ ਕੰਮ ਕਰ ਰਹੇ ਨੇ। balwinder singh bhunder ਨੇ ਵੀ ਕਿਹਾ ਕਿ ਪਾਰਟੀ ਦੇ ਅੱਠ ਆਗੂਆਂ ਖਿਲਾਫ ਕਾਰਵਾਈ ਇਸ ਕਰਕੇ ਕੀਤੀ ਗਈ ਹੈ ਕਿਉਂਕਿ ਉਹਨਾਂ ਨੇ ਛੱਬੀ ਤਰੀਕ ਨੂੰ ਪਾਰਟੀ ਦੀ ਵਰਕਿੰਗ ਕਮੇਟੀ ਵੱਲੋਂ ਪਾਸ ਉਸ ਮਤੇ ਵੱਲ ਧਿਆਨ ਨਹੀਂ ਦਿੱਤਾ ਜਿਸ ਵਿੱਚ ਕਿਹਾ ਗਿਆ ਸੀ ਕਿ ਕਿਸੇ ਵੀ ਤਰੀਕੇ ਦੇ ਮਤਭੇਦ ਪਾਰਟੀ ਫੋਰਮ ਤੇ ਹੀ ਵਿਚਾਰੇ ਜਾਣਗੇ। ਤੇ ਉਹਨਾਂ ਇਹ ਵੀ ਕਿਹਾ ਕਿ ਕੱਢੇ ਗਏ ਆਗੂਆਂ ਨੇ ਪਾਰਟੀ ਪ੍ਰਧਾਨ ਦੀ ਪ੍ਰਵਾਨਗੀ ਤੋਂ ਬਗੈਰ ਸਮਾਂਤਰ ਸੰਗਠਨ ਖੜਾ ਕਰਕੇ ਇਹ ਸਪਸ਼ਟ ਕਰ ਦਿੱਤਾ ਕਿ ਉਹ ਪਾਰਟੀ ਦੇ ਖਿਲਾਫ ਕੰਮ ਕਰਨਗੇ ਤੇ ਉਹਨਾਂ ਦਾ ਇਕਲੌਤਾ ਮਕਸਦ ਕੀ ਆ? ਭੂੰਦੜ ਸਾਹਿਬ ਕਹਿ ਰਹੇ ਨੇ ਕਿ ਪਾਰਟੀ ਕੇਡਰ ਨੂੰ ਗੁੰਮਰਾਹ ਕਰਨਾ। ਇਹ ਤੇ ਸ਼੍ਰੋਮਣੀ ਅਕਾਲੀ ਦਲ ਦਾ ਆ ਗਿਆ ਬਿਆਨ ਕਿ ਇਹ ਅਖੌਤੀ ਤਾਨਾਸ਼ਾਹ ਵਾ ਸੁਖਦੇਵ ਸਿੰਘ ਢੀਂਡਸਾ। ਹੁਣ ਦੂਜੇ ਪਾਸੇ ਜਿਹੜੇ ਬਾਗੀ ਨੇ ਉਹਨਾਂ ਕੀ ਉਹਨਾਂ ਨੇ ਵੀ ਸਿਰੇ ਤੋਂ ਰੱਦ ਕਰ ਦਿੱਤਾ ਫੈਸਲਾ।
ਉਹ ਕਹਿੰਦੇ ਨੇ ਕਿ ਇਹ ਫੈਸਲਾ ਸੁਖਬੀਰ ਸਿੰਘ ਬਾਦਲ ਹੋਣੀ ਲੈ ਹੀ ਨਹੀਂ ਸਕਦੇ। ਇਸ ਕਰਕੇ ਉਹਨਾਂ ਨੇ ਅੱਜ ਪਹਿਲਾਂ ਇੱਕ ਮੀਟਿੰਗ ਕੀਤੀ ਹੈ। ਮੀਟਿੰਗ ਤੋਂ ਬਾਅਦ ਕਹਿੰਦੇ ਨੇ ਕਿ ਅਕਾਲੀ ਦਲ ਦੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੇ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਵੱਲੋਂ ਅੱਠ ਸੀਨੀਅਰ ਆਗੂਆਂ ਦੀ ਬਰਤਰਫੀ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਹੈਗਾ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਿਰਫ ਕੱਢਣ ਦਾ ਜਿਹੜਾ ਅਧਿਕਾਰ ਆ ਉਹ ਵਰਕਿੰਗ ਕਮੇਟੀ ਕੋਲ ਆ। ਇਸ ਦੇ ਨਾਲ ਢੀਂਡਸਾ ਨੇ ਵੀ ਐਲਾਨ ਕੀਤਾ ਕਿ ਜਲਦੀ ਹੀ ਡੈਲੀਗੇਟਾਂ ਦਾ ਇਜਲਾਸ ਬੁਲਾ ਕੇ ਪਾਰਟੀ ਦਾ ਨਵਾਂ ਢਾਂਚਾ ਖੜ੍ਹਾ ਕੀਤਾ ਜਾਊਗਾ। ਢੀਂਡਸਾ ਨੇ ਕਿਹਾ ਕਿ ਹੁਣ ਜਦੋਂ dera sacha sauda ਦੇ ਰਾਜਸੀ ਵਿੰਗ ਦੇ ਮੁਖੀ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਡੇਰਾ ਮੁਖੀ ਰਾਮ ਰਹੀਮ ਨਾਲ ਮੁਲਾਕਾਤ ਕਰਨ ਦਾ ਸੱਚ ਜਗ ਜ਼ਾਹਰ ਕਰ ਦਿੱਤਾ, ਤਾਂ ਸੁਖਬੀਰ ਸਿੰਘ ਬਾਦਲ ਕੋਲ ਪਾਰਟੀ ਪ੍ਰਧਾਨ ਬਣੇ ਰਹਿਣ ਦਾ ਕੋਈ ਹੱਕ ਨਹੀਂ ਹੈ। ਔਰ ਉਹਨਾਂ ਕਿਹਾ ਕਿ ਭਾਵੇਂ ਸੁਖਬੀਰ ਸਿੰਘ ਬਾਦਲ ਅਜੇ ਪਾਰਟੀ ਵਰਕਰਾਂ ਦੇ ਸਮੂਹ ਪੰਜਾਬੀਆਂ ਖਾਸ ਕਰਕੇ ਸਿੱਖ ਸੰਗਤ ਦੀਆਂ ਭਾਵਨਾ ਤੋਂ ਉਲਟ ਪਾਰਟੀ ਪ੍ਰਧਾਨ ਦੀ ਪਦਵੀ ਨੂੰ ਚਿੰਬੜਿਆ ਬੈਠਾ, ਪਰ ਅਸਲ ਵਿੱਚ ਹੁਣ ਉਹ ਪਾਰਟੀ ਤੇ ਲੋਕਾਂ ਦਾ ਵਿਸ਼ਵਾਸ ਪੂਰੀ ਤਰ੍ਹਾਂ ਗਵਾ ਚੁੱਕਿਆ ਤੇ ਪਾਰਟੀ ਇੱਕ ਤਰ੍ਹਾਂ ਨਾਲ ਲੀਡਰਸ਼ਿਪ ਤੋਂ ਵਿਹੂਣੀ ਹੋ ਗਈ ਆ। ਤੇ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਨੇ ਫੈਸਲਾ ਕੀਤਾ ਅਕਾਲੀ ਦਲ ਦਾ ਡੈਲੀਗੇਟ ਦਾ ਇਜਲਾਸ ਬੁਲਾ ਕੇ ਪਾਰਟੀ ਪ੍ਰਧਾਨ ਸਮੇਤ ਨਵੇਂ ਅਹੁਦੇਦਾਰਾਂ ਦੀ ਚੋਣ ਕੀਤੀ ਜਾਵੇਗੀ ਤਾਂ ਜੋ ਪਾਰਟੀ ਵਿੱਚ ਨਵੀਂ ਰੂਹ ਫੂਕੀ ਜਾਵੇ। ਉਹਨਾਂ ਵੀ ਕਿਹਾ ਕਿ ਪਾਰਟੀ ਦੇ ਸੀਨੀਅਰ ਆਗੂ ਨਾਲ ਸਲਾਹ ਮਸ਼ਵਰਾ ਕਰਕੇ ਛੇਤੀ ਹੀ ਜਨਰਲ ਇਜਲਾਸ ਤੇ ਸਮਾਂ ਤੇ ਸਥਾਨ ਬਾਰੇ ਫੈਸਲਾ। ਹੁਣ ਇਹ ਜਿਹੜੀ ਲੜਾਈ ਵੱਧਦੀ ਜਾ ਰਹੀ, ਜਿੱਥੇ ਬਾਦਲ ਧੜਾ ਉਹਨਾਂ ਨੂੰ ਅਖੌਤੀ ਤਾਨਾਸ਼ਾਹ ਕਰਾਰ ਦਿੱਤਾ ਸੁਖਦੇਵ ਸਿੰਘ ਢੀਂਡਸਾ ਨੂੰ, ਉੱਥੇ ਉਹ ਕਹਿ ਰਹੇ ਕਿ ਅਸੀਂ ਜਲਦ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਥਾਪਾਂਗੇ, ਉਹ ਸੁਖਬੀਰ ਸਿੰਘ ਬਾਦਲ। ਹੁਣ ਦੇਖਦੇ ਕਿ ਜਿਹੜਾ ਸਮਾਂ ਤੇ ਸਥਾਨ, ਕੀ ਸਮਾਂ ਚੰਡੀਗੜ੍ਹ ਹੋਏਗਾ ਤੇ ਕੀ ਸਥਾਨ shiromani akali dal ਦਾ ਹੈੱਡ ਦਫ਼ਤਰ, ਮੁੱਖ ਦਫ਼ਤਰ ਹੋਏਗਾ, ਇਹ ਅਸਲ ਦੇ ਵਿੱਚ ਹੁਣ ਇੰਤਜ਼ਾਰ ਕਰਨਾ ਪਏਗਾ।